ਇੰਦਰਜੀਤ ਸਿੰਘ ਹੋਰਾਂ ਨੇ ਕਾਫੀ ਖੁਲਾਸੇ ਕੀਤੇ ਨੇ। ਉਹ ਤੇ ਕਹਿੰਦੇ ਕਿ ਭਾਈ ਅੰਦੋਲਨ ਦੇ ਨਾਂ ਤੇ ਕਰੋੜਾਂ ਰੁਪਏ ਦਾ ਗਬਨ ਕਰ ਗਏ ਆ, ਇੱਥੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਦਾਲਾਂ ਸੀ, ਲੰਗਰ ਦਾ ਦੁੱਧ ਸੀ, ਉਹ ਤੱਕ ਵੇਚ ਦਿੱਤਾ ਗਿਆ। ਕਿੰਨਾ ਕੁ ਇਹਦੇ 'ਚ ਸੱਚਾਈ ਹੈ, ਕਿਵੇਂ ਇਸ ਚੀਜ਼ ਨੂੰ ਵੇਖੀਏ?
ਦੇਖੋ, ਮੈਂ ਨਹੀਂ ਕੁਝ ਕਹਿ ਸਕਦਾ ਕਿ ਸੱਚਾਈ ਕਿੰਨੀ ਕੁ ਹੈ, ਕਿਉਂਕਿ ਦੋਸ਼ ਲਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਜਿਹੜਾ ਹੈ ਉਹ ਸਾਹਮਣੇ ਵਾਲਾ ਗਲਤ ਹੈ।
ਜੀ।
ਦੋਸ਼ ਤੇ ਇੱਕ ਪੋਲੀਟੀਸ਼ੀਅਨ ਦੀ ਜ਼ਿੰਦਗੀ 'ਚ ਮੇਰੇ ਖਿਆਲ ਦੇ ਨਾਲ ਦਿਨ ਹੀ ਕੋਈ ਵਿਰਲਾ ਹੁੰਦਾ ਜਦੋਂ ਉਹਦੇ ਤੇ ਨਹੀਂ ਲੱਗਦਾ।
ਹੂੰ।
ਤਾਂ ਗੱਲ ਇਹ ਆ ਕਿ ਇਹਨਾਂ ਦਾ ਜਿਹੜਾ ਇਹ ਖੱਖੜ ਖਈਆ ਹੈ, ਵੈਸੇ ਉਹਦੀ ਸੰਭਾਵਨਾ ਸੀ, ਕਿਉਂਕਿ ਇਹ ਅੱਗੇ ਆਪਣਾ ਰੰਗ ਵਿਖਾ ਚੁੱਕੇ ਆ। ਜਦੋਂ ਦਿੱਲੀਓਂ ਆਏ ਸੀਗੇ ਤੇ ਦਿੱਲੀ ਆਉਣ ਤੋਂ ਬਾਅਦ ਇਹਨਾਂ ਨੇ ਜੋ ਉੱਥੇ ਏਕਤਾ ਵਿਖਾਈ ਸੀ, ਉੱਥੋਂ ਪੰਜਾਬ ਆਉਣ ਤੋਂ ਬਾਅਦ ਜਿਸ ਤਰ੍ਹਾਂ ਇਹ ਖਿੰਡੇ, ਜਿਸ ਤਰ੍ਹਾਂ ਪੁੰਡੇ, ਉਹ ਇੱਕ ਨਾ ਸਰਦੂਲ ਸਿਕੰਦਰ ਨੇ ਗੀਤ ਗਾਇਆ ਸੀ, ਉਹਦੇ ਵਿੱਚ ਕਹਿੰਦਾ ਕਿ ਜਦੋਂ ਜੁੜੇ ਸਾਂ ਤੇ ਜੁੜੇ ਸੀ ਡਾਢੇ ਵਸੀਲਿਆਂ ਦੇ ਨਾਲ, ਜਦੋਂ ਖਿੰਡਣ ਤੇ ਆਏ ਤੇ ਖਿੰਡੇ ਤੀਲਿਆਂ ਦੇ ਵਾਂਗ।
ਜੀ। ਹੂੰ।
ਜਦੋਂ ਜੁੜਨ ਤੇ ਆਏ ਜੁੜੇ ਸੀ ਡਾਢੇ ਵਸੀਲਿਆਂ ਦੇ ਵਾਂਗ, ਜਦੋਂ ਖਿੰਡਣ ਤੇ ਆਏ ਖਿੰਡੇ ਤੀਲਿਆਂ ਦੇ ਵਾਂਗ।
ਹੂੰ। ਜੀ।
ਤਾਂ ਇਹ ਤੇ ਤੀਲਿਆਂ ਦੇ ਵਾਂਗ ਖਿੰਡ ਗਏ ਸਨ ਆ ਕੇ ਸਭ, ਠੀਕ ਹੈ ਨਾ ਜੀ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੀ ਪੋਲ ਪੱਟੀ ਖੋਲਣੀ ਸਟਾਰਟ ਕਰ ਦਿੱਤੀ ਸੀ। ਕੋਈ ਕਹਿੰਦਾ ਜੀ ਕਿ ਫਲਾਣਾ ਜਾ ਕੇ ਫਲਾਣੇ ਦੇ ਘਰ ਪੈਗ ਲਾਉਂਦਾ ਆ, ਕੋਈ ਕਹਿੰਦਾ ਜੀ ਇੰਨੇ ਕਰੋੜ ਹੈ, ਕੋਈ ਕਹਿੰਦਾ ਵੀ ਉਹਦੇ ਕੋਲ ਇੰਨੇ ਪੈਸੇ ਸੀਗੇ, ਉਹਨੇ ਆਪਣੀਆਂ ਲਿਮਟਾਂ ਤਾਰ ਲਈਆਂ ਨੇ।
ਬਿਲਕੁਲ। ਹੂੰ।
ਇਹਨਾਂ ਨੇ ਖੂਬ ਤਮਾਸ਼ਾ ਕੀਤਾ ਸੀਗਾ ਜੀ।
ਜੀ। ਜੀ।
ਤਾਂ ਉਸ ਤੋਂ ਬਾਅਦ ਜਦੋਂ ਇਹ ਮੋਰਚਾ ਇੱਥੋਂ ਪੱਟਿਆ ਗਿਆ ਤੇ ਇਹ ਸੰਭਾਵਨਾ ਸੀ, ਮੈਂ ਤੇ ਤੁਹਾਨੂੰ ਡੇ 1 ਤੋਂ ਕਹਿੰਦਾ ਸੀਗਾ ਕਿ ਇਹਨਾਂ ਦਾ ਯਾਨੀ ਡੱਲੇਵਾਲ ਹੋਰਾਂ ਦਾ, ਪੰਧੇਰ ਹੋਰਾਂ ਦਾ ਬਹੁਤ ਸਾਰੇ ਕਿਸਾਨ ਆਗੂਆਂ ਦੇ ਵਿੱਚ ਹੀ ਗੁੱਸਾ ਹੈ।
ਹੂੰ।
ਇਹ ਗੱਲ ਜਦੋਂ ਕਰੀਏ ਕਿਸਾਨ ਲੀਡਰਾਂ ਦੇ ਨਾਲ, ਕਿਉਂ? ਕਿਉਂਕਿ ਉਹਨਾਂ ਨੂੰ ਇਉਂ ਲੱਗਦਾ ਕਿ ਸਾਡਾ ਦਾਬਾ ਇੱਕੋ ਝਟਕੇ ਦੇ ਵਿੱਚ ਇਹਨਾਂ ਨੇ ਖਤਮ ਕਰ ਦਿੱਤਾ, ਮੁਕਾ ਦਿੱਤਾ।
ਜੀ।
ਤੇ ਫਿਰ ਸਭ ਤੋਂ ਵੱਡੀ ਗੱਲ ਕਿ ਜਿਸ ਤਰ੍ਹਾਂ ਇਸ ਮੋਰਚੇ ਦੀ ਕਹਾਣੀ ਖਤਮ ਹੋਈ ਤਾਂ ਉਹਦੇ ਤੇ ਕਈ ਕਿਸਮ ਦੇ ਸਵਾਲ ਸੀਗੇ।
ਹੂੰ।
ਤਾਂ ਦੇਖੋ, ਹੁਣ ਡੱਲੇਵਾਲ ਦੇ ਸਾਥੀਆਂ ਨੇ ਸਵਾਲ ਚੁੱਕੇ, ਜਦੋਂ ਅਸੀਂ ਚੁੱਕਦੇ ਸੀਗੇ ਸਾਨੂੰ ਤੇ ਕੁੱਦ-ਕੁੱਦ ਕੇ ਪੈਂਦੇ ਸੀ ਇਹਨਾਂ ਦੇ ਸਮਰਥਕ।
ਜੀ।
ਹੁਣ ਕੀ ਕਹੋਗੇ?
ਜੀ।
ਉਹਨਾਂ ਨੇ ਜੋ ਦੋਸ਼ ਲਾਏ ਆ, ਉਹ ਦੋਸ਼ ਦੇਖੋ ਉਹ ਸਾਬਤ ਕਿਵੇਂ ਕਰਦੇ ਹੋ ਤੇ ਉਹਨਾਂ ਦੀ ਸਿਰਦਰਦੀ ਆ।
ਜੀ। ਜੀ।
ਡੱਲੇਵਾਲ ਸਾਹਿਬ ਨੇ ਤੇ ਇਹ ਕਿਹਾ ਕਿ 24 ਵਾਲੀ ਮੀਟਿੰਗ 'ਚ ਤੁਸੀਂ ਕਿਉਂ ਨਹੀਂ ਬੋਲੇ?
ਹੂੰ।
ਹੁਣ ਚਲੋ ਅਗਲੀ ਮੀਟਿੰਗ ਆਏਗੀ, ਉਹਦੇ 'ਚ ਸਮੀਖਿਆ ਫੇਰ ਕਰ ਲੈਂਦੇ ਆ।
ਜੀ।
ਰਸ਼ਦ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਇੱਕ ਥਾਂ ਤੇ ਬਿਆਨ ਦਿੱਤਾ ਇੱਕ ਅਖਬਾਰ ਨੂੰ ਕਿ ਰਸਦ ਜਦੋਂ ਬਹੁਤ ਜ਼ਿਆਦਾ ਹੋ ਜਾਂਦੀ ਹੈ ਤਾਂ ਕੁਝ ਚੀਜ਼ਾਂ ਦੇ ਕੇ ਕੁਝ ਚੀਜ਼ਾਂ ਲੰਗਰ ਵਾਸਤੇ ਲੈ ਲਈਆਂ ਜਾਂਦੀਆਂ, ਇਹ ਤੇ ਮੰਨ ਰਹੇ ਨੇ ਉਹ।
ਜੀ। ਹੂੰ।
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਉਹ ਕਹਿੰਦੇ ਕਿ ਸੂਈ ਦੇ ਨੱਕੇ ਜਿੰਨਾ ਵੀ ਹੇਰ ਫੇਰ ਨਹੀਂ ਹੈਗਾ।
ਹੂੰ।
ਇਹ ਭਰਾ ਸਾਡੇ ਜਿਹੜੇ ਆ ਉਹ ਇਲਜ਼ਾਮ ਤਰਾਸ਼ੀਆਂ ਵਾਸਤੇ ਕਾਹਲੀ ਕਰਦੇ ਪਏ, ਕੋਈ ਨਹੀਂ ਹੌਲੀ ਹੌਲੀ ਹਿਸਾਬ ਕਿਤਾਬ ਜਿਹੜਾ ਅਸੀਂ ਆ।
ਕਰ ਲਵਾਂਗੇ।
ਜੀ।
ਪਰ ਗੱਲ ਇਹ ਆ ਕਿ ਦੇਖੋ, ਅੱਗੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸੁਣੀਆਂ, ਜੋ ਖਾਸ ਤੌਰ ਤੇ ਸਿੰਘੂ ਬਾਰਡਰ ਤੇ ਸਟੇਜ ਸੀਗੀ, ਸਟੇਜ ਦਾ ਜਿਹੜਾ ਮਤਲਬ ਕਿ ਪ੍ਰਚਾਰ ਪ੍ਰਸਾਰ ਦਾ ਜ਼ਿੰਮਾ ਸੀਗਾ, ਉਹਦੇ ਵਾਸਤੇ ਜਿਸ ਤਰ੍ਹਾਂ ਦਾ ਫੰਡ ਰੱਖਿਆ, ਸਰ ਉਹ ਖਬਰਾਂ ਅਸੀਂ ਕਰ ਚੁੱਕੇ ਹਾਂ। ਜਦੋਂ ਆ ਕੇ ਰੌਲਾ ਪਿਆ, ਜਦੋਂ ਉਹ ਪੈਸੇ ਗਿਣਾਉਣੇ ਸ਼ੁਰੂ ਹੋਏ ਕਿ ਇਹਦੇ ਵਾਸਤੇ ਇੰਨੇ ਲੱਖ, ਇਹਦੇ ਵਾਸਤੇ ਇੰਨੇ ਲੱਖ, ਉਹ ਤੇ ਇਦਾਂ ਲੱਗਦਾ ਸੀਗਾ ਕਿ ਜਿਵੇਂ ਕੋਈ ਹਾਲੀਵੁੱਡ ਦੀ ਫਿਲਮ ਜਿਹੜੀ ਹੈ ਉਹਦੀ ਪ੍ਰਮੋਸ਼ਨ ਤੇ ਇੰਨਾ ਬਜਟ ਰੱਖਿਆ ਗਿਆ ਹੋਵੇ।
ਜੀ ਜੀ ਬਿਲਕੁਲ। ਹੂੰ ਹੂੰ। ਜੀ ਜੀ।
ਯਾਨੀ ਇੰਨਾ ਜ਼ਿਆਦਾ ਪੈਸਾ ਜਿਹੜਾ ਸੀਗਾ ਉਹ ਵੱਖ-ਵੱਖ ਥਾਵਾਂ ਤੇ ਲਾਇਆ ਗਿਆ ਸੀਗਾ ਕਿ ਜਿੱਥੋਂ ਲੱਗਦਾ ਸੀਗਾ ਕਿ ਯਾਰ ਇੰਨਾ ਪੈਸਾ ਲਾ ਕੇ ਕੀ ਇਹਨਾਂ ਨੇ ਸਹੀ ਕੀਤਾ।
ਹੂੰ।
ਉਹ ਤਾਂ ਲਾਉਣ ਵਾਲੇ ਦੱਸ ਸਕਦੇ ਕਿ ਲੱਗਿਆ ਕਿੰਨਾ ਤੇ ਉਹਦੇ ਵਿੱਚੋਂ ਕਿਸੇ ਨੇ ਬਚਾਇਆ ਕਿੰਨਾ, ਇਹ ਤੇ ਉਹੀ ਦੱਸ ਸਕਦੇ ਆ।
ਸਹੀ ਕੀਤਾ ਜੀ। ਜੀ ਬਿਲਕੁਲ।
ਪਰ ਉਹ ਹਿਸਾਬ ਕਿਤਾਬ ਹਾਲੇ ਵੀ ਪੈਂਡਿੰਗ ਆ। ਇਹ ਕਹਿੰਦੇ ਜੀ ਨਵੇਂ ਸਿਰਿਓਂ ਆਹ ਕਰ ਲਵਾਂਗੇ, ਪਰ ਜਿਹੜਾ ਪਿਛਲਾ ਹਿਸਾਬ ਕਿਤਾਬ ਆ ਉਹ ਹਿਸਾਬ ਕਿਤਾਬ ਜਿਹਦੇ ਕੋਲ ਰਹਿ ਗਿਆ ਰਹਿ ਗਿਆ, ਬਸ ਜਿਹੜਾ ਲੈ ਗਿਆ ਲੈ ਗਿਆ, ਇਹ ਸਪਸ਼ਟ ਹੈ ਜੀ।
ਹੂੰ। ਰਹਿ ਗਿਆ, ਲੈ ਗਿਆ, ਬਿਲਕੁਲ।
ਤੇ ਇਹਨਾਂ ਦੇ ਖਿਲਾਫ ਗੁੱਸਾ ਹੈਗਾ ਕਿਸਾਨ ਆਗੂਆਂ ਦਾ।
ਹੂੰ। ਜੀ।
ਜੰਗਵੀਰ ਵੀ ਬੋਲੇ ਆ ਨਾ, ਉਹਨਾਂ ਨੇ ਤੇ ਇਹਨਾਂ ਦੀ ਭੁੱਖ ਹੜਤਾਲ ਤੇ ਸਵਾਲ ਚੁੱਕ ਦਿੱਤੇ।
ਹੂੰ
ਡੱਲੇਵਾਲ ਸਾਹਿਬ ਕਹਿੰਦੇ ਕਿ ਤੁਸੀਂ ਡਾਕਟਰਾਂ ਦਾ ਰਿਕਾਰਡ ਵੇਖੋ, ਮੈਂ ਤੇ ਕੋਈ ਅੰਨ ਗ੍ਰਹਿਣ ਕੀਤਾ ਨਹੀਂ ਹੈ, ਅੰਨ ਗ੍ਰਹਿਣ ਕੀਤਾ ਨਹੀਂ ਹੈ।
ਹੂੰ। ਜੀ।
ਉਹ ਕਹਿੰਦੇ ਜੀ ਡਾਕਟਰਾਂ ਦੀ ਰਿਪੋਰਟ ਦੇਖੋ। ਤੇ ਪਰ ਜਦੋਂ ਤੁਹਾਨੂੰ ਉਹ ਸ਼ੱਕ ਦੀ ਨਿਗਾਹ ਨਾਲ ਹੀ ਵੇਖਣ ਲੱਗ ਪਏ ਕਿ ਸਰਕਾਰ ਦੇ ਨਾਲ ਤੁਸੀਂ ਮਿਲ ਗਏ, ਤੇ ਫਿਰ ਤੇ ਉਹ ਤੁਹਾਡੇ ਡਾਕਟਰਾਂ ਤੇ ਯਕੀਨ ਕਰਨਗੇ।
ਹੂੰ। ਕਰਨਗੇ, ਬਿਲਕੁਲ।
ਗੱਲ ਤੇ ਇਹ ਹੁੰਦੀ ਹੈ ਨਾ ਕਿ ਯਕੀਨ ਆ, ਕਿਸੇ ਲੀਡਰ ਤੇ ਯਕੀਨ ਆ ਤਾਂ ਅੱਖਾਂ ਮੀਟ ਕੇ ਜਨਤਾ ਉਹਦੇ ਮਗਰ ਤੁਰੀ ਜਾਂਦੀ ਆ।
ਜੀ।
ਜਦੋਂ ਯਕੀਨ ਟੁੱਟ ਗਿਆ, ਸਰ ਗੱਲ ਤੇ ਯਕੀਨ ਦੀ ਆ ਨਾ।
ਔਰ ਜਦੋਂ ਪਹਿਲਾਂ ਯਕੀਨ ਤੇ ਹੀ ਸਭ ਕੁਝ ਚੱਲ ਰਿਹਾ ਸੀ ਨਾ।
ਰਿਸ਼ਤਾ ਕਿਸੇ ਨਾਲ ਵੀ ਕਿਸੇ ਕਿਸਮ ਦਾ ਹੋ ਸਕਦਾ, ਨਾਮ ਕੋਈ ਵੀ ਰੱਖ ਲਓ, ਪਰ ਉਸ ਰਿਸ਼ਤੇ ਦੇ ਵਿੱਚ ਜੇ ਕੋਈ ਆਪਾਂ ਕਹਿ ਲਈਏ ਕਿ ਜੋੜ ਹੁੰਦਾ, ਕੜੀ ਹੁੰਦੀ ਹੈ, ਤਾਂ ਉਹ ਭਰੋਸਾ ਹੀ ਹੁੰਦਾ।
ਹੂੰ। ਭਰੋਸਾ ਹੁੰਦਾ, ਯਕੀਨ ਹੁੰਦਾ, ਬਿਲਕੁਲ ਜੀ।
ਭਰੋਸਾ ਟੁੱਟਿਆ ਤੇ ਰਿਸ਼ਤਾ ਖੁੱਸਿਆ, ਬਸ ਇਹੀ ਹਿਸਾਬ ਆ।
ਹੂੰ
ਤਾਂ ਹੁਣ ਇਹਨਾਂ ਤੇ ਜਿਹੜੇ ਭਰੇ ਪੀਤੇ ਪਏ ਸੀਗੇ ਦੂਜੀਆਂ ਜਥੇਬੰਦੀਆਂ ਦੇ ਲੀਡਰ, ਉਹ ਸਾਰੇ ਆ ਗਏ ਆ, ਆ ਗਏ ਮੈਦਾਨ ਦੇ ਵਿੱਚ, ਹੌਲੀ ਹੌਲੀ ਹੋਰ ਆ ਜਾਣਗੇ।
ਹੂੰ। ਜੀ।
ਤਾਂ ਇਹਨਾਂ ਦਾ ਘਮਸਾਨ ਜਿਹੜਾ ਉਹ ਲਗਭਗ ਲਗਭਗ ਸੰਭਾਵੀ ਸੀਗਾ, ਸੰਭਾਵਨਾ ਉਹਦੀ ਸੀਗੀ, ਤੇ ਹੁਣ ਤੇ ਉਹ ਪੂਰਾ ਕਹਿ ਲਓ ਕਿ ਸਿਖਰ ਤੇ ਚਲਾ ਗਿਆ।
ਖੁੱਲ ਗਿਆ ਹੁਣ ਤੇ ਜੀ।
ਤੇ ਚਰਚਾਵਾਂ ਹੁਣ ਤੁਹਾਨੂੰ ਪਤਾ ਹੀ ਆ, ਉਹ ਨਾ ਇੱਕ ਗੀਤ ਦੇ ਵਿੱਚ ਮਨਮੋਹਨ ਵਾਰਸ ਨੇ ਗਾਇਆ ਸੀਗਾ ਨਾ ਕਿ ਇੱਕ ਰੌਲਾ ਭਾਈਆਂ ਵਿੱਚ ਚੱਲੇ ਵੰਡ ਦਾ, ਵੱਡਾ ਰੌਲਾ ਯੂਨੀਅਨ ਖਾ ਗਈ ਫੰਡ ਦਾ,
ਹੂੰ। ਜੀ, ਤੇ ਇਹ ਤੇ ਉਹ ਰੌਲਾ ਹੋ ਗਿਆ।
ਟੋਬੇ ਵਾਲਾ ਸਾਧ ਛੇੜਦਾ ਜਨਾਨੀਆਂ, ਭੰਨਣਾ ਹੀ ਭਾਂਡਾ ਚੱਲਦੇ ਪਖੰਡ ਦਾ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਇੱਥੇ ਇਹ ਜਿਹੜੇ ਮੁੱਦੇ ਆ, ਹੁਣ ਉੱਥੇ ਦੂਜੇ ਮੁੱਦੇ ਤੇ ਹੈਗੇ ਹੀ ਹੈਗੇ ਪੰਜਾਬ ਦੇ ਵਿੱਚ, ਹੁਣ ਯੂਨੀਅਨ ਦੇ ਫੰਡ ਦਾ ਮੁੱਦਾ ਵੀ ਇੱਕ ਬਣ ਜਾਏਗਾ।
ਜੀ।
ਤੇ ਫੇਸਬੁੱਕ ਤੇ ਤੁਹਾਨੂੰ ਪਤਾ ਹੀ ਆ, ਇਹਨਾਂ ਦੇ ਗਾਂਹ ਸਾਰਿਆਂ ਦੇ ਗਰੁੱਪ ਬਣੇ ਹੋਏ ਆ ਜੀ, ਉਹ ਸਾਰੇ ਫਿਰ ਆਪਸ ਦੇ ਵਿੱਚ ਭਿੜਦੇ ਆ।
ਬਿਲਕੁਲ ਬਿਲਕੁਲ।
ਅੱਗੇ ਅਸੀਂ ਉਹ ਸਮਾਂ ਵੀ ਵੇਖਿਆ ਜਦੋਂ ਇੱਥੇ ਇਹਨਾਂ ਦੇ ਆਪਣੇ ਬੰਦੇ ਜਥੇਬੰਦੀਆਂ ਦੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਫੇਸਬੁੱਕ ਤੇ।
ਹੂੰ। ਜੀ।
ਤੇ ਮੈਨੂੰ ਲੱਗਦਾ ਕਿ ਐਸਾ ਦੌਰ ਫੇਰ ਆ ਜਾਏਗਾ।
ਬਿਲਕੁਲ, ਇੱਕ ਪਾਟਕ ਪੈ ਗਿਆ ਸੀ, ਫਿਰ ਲੱਗਿਆ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਜੁੜ ਜਾਣਗੇ।
ਇਹ ਗਾਲਾਂ ਕੱਢਣਗੇ ਇੱਕ ਦੂਜੇ ਨੂੰ। ਪਾਟਕ ਤੇ ਸਰ ਇਹਨਾਂ 'ਚ ਦੇਖੋ ਸੁਖਮ ਸਾਹਿਬ, ਬੜੇ ਵਿਚਾਰਕ ਇਹਨਾਂ ਦੇ ਮਤਭੇਦ ਆ, ਕੋਈ ਲੈਫਟਿਸਟ ਆ, ਕੋਈ ਰਾਈਟਿਸਟ ਆ, ਕੋਈ ਸੈਂਟਰਲਿਸਟ ਆ।
ਹੂੰ ਹੂੰ
ਉਹ ਵਿਚਾਰਕ ਬਹੁਤ ਖੱਪੇ ਪਹਿਲਾਂ ਹੀ ਵੀ ਹੁੰਦੇ ਜਥੇਬੰਦੀਆਂ 'ਚ, ਮਤਭੇਦ ਹੁੰਦੇ ਆ। ਪਰ ਗੱਲ ਇਹ ਆ ਕਿ ਉਹ ਪਾਟਕ ਵਿਚਾਰਕ ਰਹਿਣ ਤਾਂ ਠੀਕ ਆ, ਪਰ ਜਦੋਂ ਜਥੇਬੰਦੀ ਦੇ ਵਿੱਚੋਂ ਸਿਧਾਂਤਕ ਚੀਜ਼ਾਂ ਜਿਹੜੀਆਂ ਵਿਵਾਦਤ ਹੋ ਜਾਂਦੀਆਂ ਕਿ ਤੁਸੀਂ ਸਿਧਾਂਤ ਤੋਂ ਉਖੜ ਗਏ ਹੋ, ਤਾਂ ਫਿਰ ਸਮਝੋ ਮਾਮਲਾ ਗੜਬੜ ਹੈ।
ਹੂੰ ਜੀ।
ਗੁਰਦਾਸ ਮਾਨ ਨੇ ਕਿਹਾ ਸੀਗਾ ਨਾ, ਤਾਂ ਫਿਰ ਸਮਝੋ ਮਾਮਲਾ ਗੜਬੜ ਹੈ।
ਹੂੰ ਜੀ ਜੀ ਬਿਲਕੁਲ। ਹੂੰ
ਤਾਂ ਇੱਥੇ ਤੁਹਾਡੇ ਇਕੱਲੇ ਈਮਾਨ ਤੇ ਨਹੀਂ, ਤੁਹਾਡੇ ਸਿਧਾਂਤ ਤੇ ਵੀ ਸਵਾਲ ਚੁੱਕ ਰਹੇ ਆ ਤੁਹਾਡੇ ਸਾਥੀ।
ਜੀ।
ਹਾਲਾਂਕਿ ਨਾਲ ਇਹ ਵੀ ਉਹਨਾਂ ਨੇ ਕਿਹਾ ਕਿ ਚਾਹੇ ਕੁਹਾੜ ਹੋਵੇ, ਚਾਹੇ ਕਾਕਾ ਕੋਟੜਾ ਹੋਵੇ
ਹੂੰ
ਤੇ ਚਾਹੇ ਡੱਲੇਵਾਲ ਸਾਹਿਬ, ਇਹਨਾਂ ਨੇ ਮਤਲਬ ਕਿ ਡਿਕਟੇਟ ਕੀਤਾ ਹੈ। ਇਹਨਾਂ ਦੇ ਸਾਥੀ ਇਹ ਕਹਿ ਰਹੇ ਕਿ ਡਿਕਟੇਟ ਕੀਤਾ ਇਹਨਾਂ ਨੇ ਮੋਰਚੇ ਨੂੰ।
ਜੀ ਬਿਲਕੁਲ, ਇੱਕ ਇੱਕ ਚੀਜ਼ ਤੇ ਕਬਜ਼ਾ ਕੀਤਾ ਹੌਲੀ ਹੌਲੀ ਕਰਕੇ।
ਨਾਲ ਉਹਨਾਂ ਨੇ ਵੱਡਾ ਪ੍ਰਸ਼ਨ ਇਹ ਕੀਤਾ ਕਿ 40-42 ਜਿਹੜੇ ਸਾਡੇ ਉੱਥੇ ਫੌਤ ਹੋ ਗਏ ਨੇ, ਫੌਤਗੀ ਹੋ ਗਈ ਹੈ ਜਿਨ੍ਹਾਂ ਦੀ, 40-42 ਬੰਦੇ ਮਰਵਾ ਕੇ ਅਸੀਂ ਖੱਟਿਆ ਕੀ ਆ, ਸਾਡੇ ਕੋਲ ਆਊਟਪੁੱਟ ਕੀ ਆ?
ਹੂੰ ਜੀ। ਹੂੰ ਇਹ ਤੇ ਬਹੁਤ ਲੋਕਾਂ ਦਾ ਸਵਾਲ ਹੈ ਜੀ ਸੱਚਮੁੱਚ।
ਤੇ ਦੂਜੀ ਗੱਲ ਇਹ ਆ ਕਿ ਜਿੰਨਾ ਫੰਡ ਇਕੱਠਾ ਹੋਇਆ, ਜਿੰਨਾ ਬਚਾਇਆ ਜਾ ਸਕਦਾ ਸੀ, ਜਿਹਦਾ ਹਿਸਾਬ ਕਿਤਾਬ ਰਹਿੰਦਾ, ਉਹ ਤੇ ਕਹਿੰਦੇ ਕਿ ਕਰਜ਼ਾ ਲਾਹਿਆ ਜਾ ਸਕਦਾ ਸੀ ਕਿਸਾਨਾਂ ਦਾ ਉਹਨੇ ਨਾਲ।
ਹੂੰ ਜੀ, ਮਤਲਬ ਇੰਨਾ ਪੈਸੇ ਦੀ ਹਿਸਾਬ ਕਿਤਾਬ ਵੱਡਾ ਹੋ ਸਕਦਾ।
ਤੇ ਦੂਜੇ ਪਾਸੇ ਉਹ ਕਹਿੰਦੇ ਕਿ ਜਿਨ੍ਹਾਂ ਦਾ ਉੱਥੋਂ ਸਮਾਨ ਚੋਰੀ ਹੋਇਆ ਉਹ ਤੇ ਹਾਲੇ ਵਿਲਕਦੇ ਪਏ ਆ, ਉਹਨਾਂ ਦੀ ਕਿਸੇ ਪਾਸੇ ਨਾ ਤੇ ਸਰਕਾਰ ਪੱਖੋਂ ਭਰਪਾਈ ਹੋ ਰਹੀ ਆ ਤੇ ਨਾ ਇਧਰੋਂ ਮਤਲਬ ਕਿ ਯੂਨੀਅਨ ਵੱਲੋਂ ਜਾਂ ਜਥੇਬੰਦੀਆਂ ਵੱਲੋਂ ਭਰਪਾਈ ਹੋ ਰਹੀ ਆ, ਕਿ ਦੂਜੇ ਪਾਸੇ ਜਿਹੜਾ ਪੈਸਾ ਲੇਖੇ ਲੱਗ ਗਿਆ।
ਹੂੰ ਜੀ। ਹੂੰ
ਕੁਹਾੜ ਸਾਹਿਬ ਵੀ ਕਹਿ ਰਹੇ ਸੀਗੇ ਕਿ ਜੀ ਸਬੂਤ ਪੇਸ਼ ਕਰੋ, ਇਹ ਕਰੋ, ਵਾਹ ਕਰੋ, ਪਰ ਇਹਨਾਂ ਦਾ ਖਲਾਰਾ ਜਿਹੜਾ ਉਹ ਕਾਫੀ ਜ਼ਿਆਦਾ ਪੈ ਗਿਆ।
ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਬਾਠ ਸਾਹਿਬ ਕਹਿ ਰਹੇ ਨੇ ਕਿ ਡੱਲੇਵਾਲ ਸਾਹਿਬ ਤੇ ਕਹਿੰਦੇ ਕਿ ਮੇਰੇ ਸਾਹਮਣੇ ਬੈਠੋ, ਮੈਂ ਹਿਸਾਬ ਦੇਵਾਂਗਾ ਹਰੇਕ ਚੀਜ਼ ਦਾ। ਅਮਨਦੀਪ ਜੀ ਕਹਿ ਰਹੇ ਨੇ ਕਿ ਪੰਧੇਰ ਸਾਹਿਬ ਵੀ ਸ਼ੱਕ ਦੇ ਘੇਰੇ 'ਚ ਨੇ ਤੇ ਡੱਲੇਵਾਲ ਸਾਹਿਬ ਵੀ। ਖੈਰ ਸੱਚਮੁੱਚ ਇਹ ਗੱਲ ਤੇ ਖਿੱਲਰ ਗਈ ਹੈ। ਹੁਣ ਦੇਖੋ ਕਿੱਥੇ ਜੇ ਇਹਦਾ ਜਾ ਕੇ ਕੋਈ ਹੁੰਦਾ ਇੰਤਕਾਮ। ਰਾਜੂ ਜੀ।